ਆਏ ਦਿਨ ਹੀ Ludhiana ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, Ludhiana ਦੇ ਕੋਟ ਮੰਗਲ ਸਿੰਘ ਇਲਾਕੇ ਦੀਆਂ ਸਾਹਮਣੇ ਆਈਆਂ ਨੇ। ਗੁਰੂ ਅੰਗਦ ਕਲੋਨੀ ਗਲੀ ਨੰਬਰ 10 ਦੀ ਇਹ ਤਸਵੀਰ ਹੈ ਜੋ ਕਿ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਦਿਨ ਦਿਹਾੜੇ ਕੂੜਾ ਚੁੱਕਣ ਵਾਲੇ ਨੇ ਕੰਧ ਟੱਪ ਕੇ ਘਰ ਦੇ ਵਿੱਚ ਦਾਖਲ ਹੋ ਕੇ ਮੋਟਰ ਤੇ ਟੂਟੀਆਂ ਚੋਰੀ ਕਰ ਲਈਆਂ। ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਕਦਰ ਬਿਨਾਂ ਕਿਸੇ ਖੌਫ ਤੋਂ ਦਿਨ ਦਿਹਾੜੇ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਹੁਣ ਮੋਟਰ ਤੇ ਟੂਟੀਆਂ ਨੂੰ ਬਚਾਉਣ ਦੇ ਲਈ ਵੀ ਸਿਕਿਉਰਿਟੀ ਗਾਰਡ ਤੁਹਾਨੂੰ ਘਰਾਂ ਦੇ ਵਿੱਚ ਰੱਖਣੇ ਪੈਣਗੇ, ਕਿਉਂਕਿ ਚੋਰ ਜਦੋਂ ਮਰਜ਼ੀ ਆ ਕੇ ਇਹਨਾਂ ਚੀਜ਼ਾਂ ਦੀ ਚੋਰੀ ਕਰ ਸਕਦੇ ਨੇ। ਅਜਿਹੇ ਮਾਮਲੇ ਆਏ ਦਿਨ Ludhiana ਦੇ ਵਿੱਚ ਵੇਖਣ ਨੂੰ ਮਿਲਦੇ ਨੇ। ਪੁਲਿਸ ਪ੍ਰਸ਼ਾਸਨ ਦਾ ਡਰ ਖੌਫ ਇਹਨਾਂ ਦੇ ਵਿੱਚ ਬਿਲਕੁਲ ਨਹੀਂ ਰਿਹਾ। ਤੁਸੀਂ ਆਪਣੇ ਘਰਾਂ ਦਾ ਧਿਆਨ ਖੁਦ ਰੱਖਣਾ ਹੈ, ਨਹੀਂ ਤਾਂ ਇੱਕ ਇੱਕ ਸਿਕਿਉਰਿਟੀ ਗਾਰਡ ਆਪਣੇ ਘਰ ਦੇ ਵਿੱਚ ਰੱਖ ਲਓ ਜੋ ਕਿ 24 ਘੰਟੇ ਤੁਹਾਡੇ ਘਰ ਦੀ ਨਿਗਰਾਨੀ ਕਰੇ, ਕਿਉਂਕਿ ਦਿਨ ਦਿਹਾੜੇ ਹੀ ਹੁਣ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਕੰਧ ਟੱਪ ਕੇ ਕੂੜਾ ਚੁੱਕਣ ਵਾਲੇ ਨੇ ਕੰਧ ਟੱਪ ਕੇ ਘਰ ਦੇ ਵਿੱਚ ਦਾਖਲ ਹੋ ਕੇ ਮੋਟਰ ਤੇ ਟੂਟੀਆਂ ਗਾਇਬ ਕਰ ਦਿੱਤੀਆਂ। Ludhiana Live ਲਈ ਟਿੰਕਾ ਚੱਕ ਦੀ ਰਿਪੋਰਟ।